ਦੇਖੋ ਟਾਇਰ ਕਿਵੇਂ ਘੁੱਗਦਾ। ਹਾਂਜੀ ਮਿੱਤਰੋ, ਸਾਰਿਆਂ ਦਾ ਸਵਾਗਤ ਕੀਤਾ ਜਾਂਦਾ ਹੈ ਤੁਹਾਡੇ ਆਪਣੇ ਚੈਨਲ Gill farm ਦੇ ਵਿੱਚ। ਤੇ ਕਾਫੀ ਦਿਨਾਂ ਬਾਅਦ ਅੱਜ
ਅੱਜ ਵੀਡੀਓ ਨਹੀਂ ਪਾਈ ਆਪਾਂ।
ਆਵੇ ਬਸ ਵੀਡੀਓ ਬਣੀ ਜਾਂਦੀ ਆ। ਕਾਫੀ ਦਿਨਾਂ ਬਾਅਦ ਅੱਜ ਆਪਾਂ ਮਤਲਬ ਸਾਹਮਣੇ ਵਾਲੇ ਕੈਮਰੇ ਨਾਲ ਵੀਡੀਓ ਬਣਾਉਣ ਲੱਗੇ ਆ। ਹੈਂ?
ਪਨੀਰੀ ਕਿਹਦੀ ਲਾਹ ਕੇ ਅੱਜ ਉਹਨਾਂ ਦੀ?
ਤੇ ਹਾਂ, ਵਾਹਨ ਚ ਹੀ ਲਾਹ ਕੇ ਆਂਦੀ ਆ। ਤੇ ਹੋਰ ਦੱਸੋ ਸਾਰੇ ਜਾਣੇ, ਆਸ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਤੇ ਗੱਲ ਅੱਜ ਕੱਲ੍ਹ ਇੱਕ ਹੀ ਗੱਲ ਚੱਲੀ ਜਾਂਦੀ ਝੋਨੇ ਦੀ, ਝੋਨੇ ਦੀ ਲਵਾਈ, ਸੀਜ਼ਨ ਚੱਲੀ ਜਾਂਦਾ ਝੋਨੇ ਦਾ। ਤੇ ਆਪਾਂ ਬੈਠੇ ਆਂ ਬਾਹਰ, ਠੰਡੀ ਠੰਡੀ ਹਵਾ ਆਈ ਜਾਂਦੀ ਆ। ਦੇਖੋ ਜਾਵਾਂ ਥੱਲੇ।
ਉਹਨਾਂ ਦੇ ਮੋਟਰ ਤੋਂ।
ਆਪਾਂ ਆਪਦੀਆਂ ਬਣਾ ਲਾਂਗੇ।
ਉਹ ਦੋ ਤਿੰਨ ਪਈਆਂ, ਲੈ ਬਣਾਈ ਕਰਨੀ ਜਦੋਂ ਕਹਿੰਦੇ ਲੈ ਜਾਓ।
ਚੱਲ ਚੱਕ ਲਈ।
ਉਹਨਾਂ ਨੇ ਕਿਹੜਾ ਵੇਚਣ ਜਾਣਾ।
ਤੇ ਆਪਾਂ ਝੋਨਾ ਲਾਉਣਾ ਸੀਗਾ PR 131।
31।
ਤੇ ਅੱਜ ਆਪਾਂ ਲਾਉਣਾ ਸੀ 19 ਤਰੀਕ ਨੂੰ ਤੇ ਬੰਦੇ ਲੇਟ ਹੋ ਗਏ। ਤੇ
ਹੁਣ ਲੱਗੂਗਾ 22 ਨੂੰ।
ਦੇਖੋ ਵਾਹਣ ਖਾਲੀ ਪਿਆ, ਭਰ ਕੇ ਸੁੱਕ ਗਿਆ। ਤੇ ਹੁਣ ਲੱਗੂਗਾ 22 ਨੂੰ, ਕੱਲ੍ਹ ਨੂੰ ਸ਼ਾਇਦ ਲੱਗਣ ਲੱਗ ਜੇ। ਤੇ
ਪੁੱਛਦੇ ਆ।
ਤੇ ਅੱਜ ਆਪਾਂ ਕਰਨਾ, ਅੱਜ ਆਥਣੇ ਕੱਦੂ ਕਰਦੇ ਆ ਸ਼ਾਇਦ ਵਾਹਣ 'ਚ, ਤੇ ਬਾਅਦ 'ਚ ਪਾਣੀ ਖੜ੍ਹ ਜੂਗਾ, ਕਿਉਂਕਿ ਉਹ ਵਾਹਣ ਸੈੱਟ ਨਹੀਂ ਹੁੰਦਾ, ਕਿਉਂਕਿ ਆਹ ਆਪਣਾ ਇੱਧਰਲੇ ਟਿੱਬੇ ਵਾਲਾ ਵਾਹਣ ਦਾ ਚੱਕਰ ਹੁੰਦਾ। ਹਾਂਜੀ ਮਿੱਤਰੋ, ਦੇਖੋ, ਚੁੱਪ ਹੋ ਜਾਓ। ਤੇ ਬੰਨ੍ਹਦੇ ਆ ਮਗਰ ਸੁਹਾਗੀ ਤੇ ਕੱਦੂ ਕਰ ਹੀ ਦਿੰਦੇ ਆ ਅੱਜ, ਕੱਲ੍ਹ ਲਾਉਣ ਲੱਗ ਜਾਣਗੇ। ਖੜ੍ਹਾ ਨਾ ਬ੍ਰਾਂਡ ਆ, ਉਹ ਟਰੈਕਟਰ ਨਹੀਂ ਜਿਹੜੇ ਤੀਜੇ ਤੀਜੇ ਦਿਨ ਖਰਾਬ ਹੋ ਰਹਿੰਦੇ ਆ। ਆਹ ਸੰਗਲੀਆਂ ਲੱਭੀਆਂ ਦੋ ਇੱਕੋ ਜਿਹੀਆਂ, ਆਹੀ ਬੰਨ੍ਹਦਾ। ਦਿਖਾਉਣੇ ਆ ਤੁਹਾਨੂੰ ਅੱਗੇ ਅੱਗੇ ਕੇਰਾਂ। ਚਾਬੀ ਲੱਗਦਾ ਹੈ ਨਹੀਂ ਕਿ ਚਾਬੀ ਲੈ ਕੇ ਆਉਂਦੇ ਆ ਜਾ ਕੇ। ਚੱਕ ਲਈ ਚਾਬੀ ਮਿੱਤਰੋ। ਤੇ ਸਾਰੇ ਜਣੇ ਕਮੈਂਟ ਕਰਕੇ, ਕਮੈਂਟ 'ਚ ਸਵਰਾਜ ਲਿਖ ਦਿਓ ਸਾਰੇ ਜਣੇ, ਜਿਨ੍ਹਾਂ ਨੂੰ ਸਵਰਾਜ ਪਸੰਦ ਆ, ਜਿਨ੍ਹਾਂ ਨੂੰ ਜਿਹੜਾ ਟਰੈਕਟਰ ਪਸੰਦ ਆ ਉਹ ਲਿਖ ਦਿਓ, ਮੈਂ ਦੇਖਣਾ ਚਾਹੁੰਦਾ। ਜਿਹੜੇ ਵੀਡੀਓ ਦੇਖਦੇ ਉਹਨਾਂ ਨੂੰ ਕਿਹੜਾ ਟਰੈਕਟਰ ਪਸੰਦ ਆ ਉਹ ਬ੍ਰਾਂਡ ਲਿਖ ਦਿਓ। ਕਮੈਂਟ ਕਰ ਦਿਓ ਜਿਹਨੂੰ ਜਿਹੜਾ ਟਰੈਕਟਰ ਪਸੰਦ ਆ।
ਹਾਂਜੀ ਮਿੱਤਰੋ, ਕੱਢ ਲਿਆ ਟਰੈਕਟਰ, ਦੇਖੋ ਕਿੰਨਾ ਮਿੱਟ ਚੜਿਆ। ਆਹ ਰਾਗ ਦਾ ਡੈਡੀ ਹੁਣ ਜਿੰਨਾ ਚਿਰ ਕੱਦੂ ਕਰਨਾ ਨਾ, ਜਿੰਨੇ ਦਿਨ ਆਪਾਂ ਓਨਾ ਚਿਰ ਇਹਨੂੰ ਐਂ ਖੜਾ ਰਹਿੰਦੇ, ਐਂ ਅੰਦਰ ਹੀ ਲਾਇਆ ਕਰਨਾ। ਦੇਣੇ ਆ ਫਿੱਟ ਕਰਕੇ। ਬੰਨ੍ਹ ਕੇ ਮਿਲਦੇ ਆ ਮਿੱਤਰੋ, ਗਰਮੀ ਬਹੁਤ ਆ। ਤੇ ਪਾਣੀ ਵੀ ਚੈੱਕ ਕਰ ਲਈਏ। ਜਾਲੀ ਤਾਂ ਆਪਣੀ ਲਾਈ ਆ। ਖਾਲੀ ਪਿਆ। ਪਾਣੀ ਵੀ ਪਾ ਕੇ ਤੇ ਉਹ ਬੰਨ੍ਹ ਕੇ ਚੈੱਕ ਕਰਕੇ ਤੁਹਾਨੂੰ ਮਿਲਦੇ। ਹਾਂਜੀ ਮਿੱਤਰੋ, ਪਾਣੀ ਪਾਤਾ ਆਪਾਂ ਟਰੈਕਟਰ 'ਚ। ਇੰਜਨ ਠੰਡਾ ਕਰਨ ਲਈ ਪਾਣੀ ਪਾਉਣਾ ਪੈਂਦਾ ਇੰਜਨ 'ਚ, ਰੈਗੂਲੇਟਰ 'ਚ। ਤੇ ਸੁਹਾਗੀ ਵੀ ਬੰਨ੍ਹਤੀ ਆਪਾਂ ਮਗਰ। ਇਹਨੂੰ ਸੁਹਾਗਾ ਹੁੰਦਾ ਉਹ, ਦੇਖੋ ਤੁਹਾਨੂੰ ਮੈਂ ਸਮਝਾਉਣਾ, ਜਿਹੜਾ ਸੁਹਾਗਾ ਹੁੰਦਾ ਨਾ, ਮੇਨ ਸੁਹਾਗਾ, ਸੁਹਾਗਾ ਹੁੰਦਾ ਆ। ਤੇ ਸੁਹਾਗੀ ਹੁੰਦੀ ਹੈ ਛੋਟੀ, ਇਹਦਾ ਜਵਾਕ ਕਹਿ ਸਕਦੇ ਆ, ਕਿਉਂਕਿ ਆ ਛੋਟੇ ਕੰਮਾਂ ਲਈ ਵਰਤੀ ਜਾਂਦੀ ਆ। ਗਾਂਹ ਨੂੰ ਆਪਾਂ ਇਹਦੇ ਮਗਰ ਗਾਡਰ ਫਿੱਟ ਕਰ ਦੇਣਾ, ਸਿਆਪਾ ਹੀ ਮੁਕਾ ਦੇਣਾ ਸੰਗਲਾਂ ਦਾ। ਕਰਨ ਨੂੰ ਤਾਂ ਐਤਕੀਂ ਕਰਨਾ ਸੀ। ਉਹ ਤੇਰੀ ਨੂੰ ਮਿੱਤਰੋ, ਆ ਕੀ ਹੋ ਗਿਆ? ਚੱਕ ਲਓ, ਆਹ ਪਤਾ ਲੱਗਿਆ। ਆਹ ਤਾਂ ਟੁੱਟੀ ਪਈ ਆ ਪੈਨ ਤਾਂ, ਆਹ ਪਤਾ ਲੱਗ ਗਿਆ, ਪੈਨ ਟੁੱਟੀ ਪਈ ਸੀਗੀ ਹੱਥੇ। ਆਹ ਵਾਲੀ ਪੈਨ ਨਵੀਂ ਪਾ ਕੇ। ਹੋਰ ਆਹ ਗਲ ਕੇ ਟੁੱਟ ਜਾਂਦੀ ਆ। ਅੱਗੇ ਜਾਵਾਂ। ਹਾਂਜੀ ਮਿੱਤਰੋ, ਬੈਠੇ ਆਪਾਂ ਸਮਰਨਾ, ਦੇਖੋ।
ਤੇ ਸਿਮਰ ਕਰੀ ਜਾਂਦਾ ਕੱਦੂ। ਸਿਮਰ ਨੇ ਆਪਦਾ ਫੋਨ ਫੜਾਇਆ ਸੀ, ਕਹਿੰਦਾ ਇੰਸਟਾ ਤੇ ਰੀਲ ਪਾ ਦੇਗੇ। ਤੇ ਆਹ ਹੈਗਾ ਆਪਣਾ ਪੇਜ, ਜਾ ਕੇ ਕਰ ਲਿਓ। ਤੇ ਕਰਤਾ ਕੱਦੂ, ਬਸ ਨਿਬੜਨ ਵਾਲੇ ਆ, ਕੰਨੀਆਂ ਤੇ ਰਹਿ ਗਏ ਦੋ ਕੁ ਗੇੜੇ ਬਸ ਇੱਧਰ। ਦੇਖੋ ਟਾਇਰ ਕਿਵੇਂ ਘੁੱਗਦਾ। ਹੁਣ ਤਾਂ ਨਹੀਂ ਲਵਾਏ ਕਿਉਂਕਿ ਹੁਣ ਤੁਹਾਨੂੰ ਪਤਾ ਕੱਪੜੇ ਵਾਲੀ ਛਤਰੀ ਦਾ ਕੰਮ ਹੁੰਦਾ ਨਾ, ਉਹਦੇ ਸੇਕ ਪਹੁੰਚਦਾ, ਗਰਮੀ ਹੁੰਦੀ ਲੱਗਦੀ, ਉੱਚੀ ਬਾਹਲੀ ਹੁੰਦੀ ਉਹ। ਮਿਲਦੇ ਆ ਹੁਣ ਝੋਨਾ ਲਾਉਣ ਵਾਲੇ ਕੱਲ੍ਹ ਵਾਲੇ ਵਲੌਗ 'ਚ। ਅੱਜ ਦਾ ਵਲੌਗ ਮੇਰਾ ਇੱਥੋਂ ਤੱਕ। ਮੈਂ ਆਸ ਕਰਦਾ ਤੁਹਾਨੂੰ ਪਸੰਦ ਆਇਆ ਹੋਣਾ। ਤੇ ਜਿਹਨੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਨਹੀਂ ਕੀਤਾ, ਕਰ ਦਿਓ। ਤੇ।